ਸਤਿ ਸ਼੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਮੈਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਤੁਹਾਨੂੰ ਇੱਕ ਅੱਜ Trik ਸਿਖਾਉਣ ਲੱਗਿਆ ਵਾਂ, ਧਿਆਨ ਨਾਲ ਦੇਖਿਓ ਤੇ ਸਿੱਖ ਜਿਓ।
ਪਾਪਾ ਜੀ
ਦੇਖੋ ਜੀ, ਪਹਿਲਾਂ ਤੁਸੀਂ ਦੇਖ ਲਓ, ਕਰ ਫਿਰ ਬਾਅਦ ਚ ਲਵਾਂਗੇ, ਮੈਂ ਸਿਖਾਉਣਾ ਤੁਹਾਨੂੰ। ਇਹਦੇ ਇੱਧਰ ਦੀ ਪਾ ਦੇਣਾ, ਇਸ ਤਰ੍ਹਾਂ ਕਰ ਦੇਣਾ, ਫਿਰ ਆਪਾਂ ਇਹ ਗੰਢਾਂ ਦੇ ਲੈਣੀਆਂ ਦੋਸਤੋ, ਦੇ ਦੀਆਂ ਥੱਲੇ ਦੀ। ਫਿਰ ਆਪਾਂ ਆਹ ਲੜ ਫੜ ਕੇ ਇਹਨੂੰ ਐਂ ਖਿੱਚ ਦੇਣਾ ਵਾ, ਬਸ ਹੋ ਗਿਆ। ਮੈਂ ਤੁਹਾਨੂੰ ਫਿਰ ਇੱਕ ਵਾਰੀ ਹੋਰ ਰਿਪੀਟ ਕਰ ਦੇਣਾ ਵਾ। ਇਸ ਤਰ੍ਹਾਂ ਪਾ ਗਈ ਪਾ ਲਿਆ, ਫਿਰ ਆਹ ਥੱਲੇ ਦੀ ਗੂਠਾ ਪਾ ਕੇ ਥੱਲੇ ਦੀ ਗੰਢਾਂ ਦੇ ਲੈਣੀਆਂ, ਜਿੰਨੀਆਂ ਮਰਜ਼ੀ ਦੇ ਲਓ, ਜਿੰਨੇ ਮਰਜ਼ੀ ਦੇ ਲਓ, ਤਿੰਨ ਚਾਰ ਜਿੰਨੀਆਂ ਜਿੰਨੀਆਂ ਦੇਣੀਆਂ ਵਾ। ਫਿਰ ਆਹ ਵੇਖੋ, ਆਹ ਲੜ ਨੂੰ ਐਂ ਖਿੱਚਣਾ ਵਾ। ਓਕੇ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੈਂ ਅਗਾਂਹ ਤੋਂ ਵੀਡੀਓ ਪਾ ਸਕਾਂ। ਓਕੇ।